Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ 'ਚ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
Good morning. Bandi Chhor Divas ਕਿਵੇਂ ਮਨਾਇਆ ਗਿਆ? ਤੇ ਦੋ ਦੀਵਾਲੀਆਂ ਸੀ, ਫਿਰ ਦੂਜੀ ਦੀਵਾਲੀ ਮਨਾਈ ਗਈ, ਅੱਜ ਵਿਸ਼ਵਕਰਮ ਡੇ ਸੈਲੀਬ੍ਰੇਟ ਹੋ ਰਿਹਾ।
ਬਿਲਕੁਲ ਸਿੰਘ ਸਾਹਿਬ, ਅੱਜ ਵਿਸ਼ਵਕਰਮਾ ਦਿਹਾੜਾ ਵੀ ਮਨਾਇਆ ਜਾ ਰਿਹਾ ਤੇ ਇਸ ਵੇਲੇ ਵੀ ਵਿਰਲਾ ਟਾਵਾਂ ਕਿਤੋਂ ਨਾ ਕਿਤੋਂ ਪਟਾਕਾ ਸੁਣਨ ਨੂੰ ਮਿਲ ਰਿਹਾ। ਕੱਲ ਰਾਤੀ 2, 2:30, 3 ਵਜੇ ਤੱਕ ਬਹੁਤ ਪਟਾਕੇ ਚੱਲੇ ਵੀ ਪੁੱਛੋ ਕੁਝ ਨਾ। ਸਵੇਰ ਦੇ ਵੇਲੇ ਮੈਂ ਰਿਪੋਰਟ ਪੜ੍ਹੀ ਸੀ ਵੀ ਜਿਹੜਾ ਦਿੱਲੀ ਆ, ਇਹ ਦੁਨੀਆ ਦਾ ਸਭ ਤੋਂ ਪ੍ਰਦੂਸ਼ਿਤ ਸ਼ਹਿਰ ਹੋ ਗਿਆ ਜੀ 2 ਦਿਨਾਂ ਦੇ ਵਿੱਚ, ਵੀ ਮਤਲਬ ਪਟਾਕਿਆਂ ਦਾ ਇੰਨਾ ਅਸਰ ਹੋਇਆ। ਹਾਲਾਂਕਿ ਕਿ ਸੁਪਰੀਮ ਕੋਰਟ ਨੇ ਸਿੰਘ ਸਾਹਿਬ ਇਹ ਵੀ ਗੱਲ ਕਹੀ ਸੀ ਕਿ 8 ਤੋਂ ਲੈ ਕੇ ਰਾਤੀ 10 ਵਜੇ ਤੱਕ 2 ਘੰਟੇ ਪਟਾਕੇ ਚਲਾਉਣੇ ਆ, ਪਰ ਲੋਕ ਕਿੱਥੇ ਟਲਦੇ ਆ? ਲੋਕ ਤਾਂ ਇਸ ਵਿਸ਼ੇ ਨੂੰ ਧਾਰਮਿਕ ਮੰਨ ਲੈਂਦੇ ਆ ਵੀ ਤੁਸੀਂ ਸਾਡੇ ਤਿਉਹਾਰ ਤੇ, ਹਿੰਦੂਆਂ ਦੇ ਤਿਉਹਾਰ ਦੇ ਉੱਤੇ ਨਾ ਖੁਸ਼ ਆ, ਤੁਸੀਂ ਗੁਰਪੁਰਬ ਦੇ ਮੌਕੇ ਨਾ ਚਲਾਇਆ ਕਰੋ। ਮੂਰਖ ਮੱਤੇ ਲੋਕਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਇਸ ਫਿਜ਼ਾ ਦੇ ਵਿੱਚ ਸਾਹ ਹਿੰਦੂਆਂ ਨੇ, ਮੁਸਲਮਾਨਾਂ ਨੇ, ਸਿੱਖਾਂ ਨੇ, ਜੈਨੀਆਂ ਨੇ, ਬੋਧੀਆਂ ਨੇ, ਈਸਾਈਆਂ ਨੇ, ਸਾਰਿਆਂ ਨੇ ਲੈਣਾ। ਪਟਾਕੇ ਦੀਵਾਲੀ ਮੌਕੇ ਵੀ ਮਾੜੇ ਆ, ਪਟਾਕੇ ਗੁਰਪੁਰਬ ਦੇ ਮੌਕੇ ਵੀ ਮਾੜੇ ਆ, ਪਟਾਕੇ ਕ੍ਰਿਸਮਸ ਮੌਕੇ ਵੀ ਨਹੀਂ ਚਲਾਉਣੇ ਚਾਹੀਦੇ। ਇਹ ਖੁਸ਼ੀਆਂ ਮਨਾਉਣ ਦਾ ਆਪਾਂ ਆਪੇ ਤਰੀਕਾ ਇਜਾਦ ਕੀਤਾ। ਗੁਰੂ ਨਾਨਕ ਸਾਹਿਬ ਨੇ ਤਾਂ ਕਿਹਾ ਨਹੀਂ ਸੀਗਾ ਵੀ ਭਾਈ ਪਟਾਕੇ ਚਲਾਓ, ਤੇ ਜਦੋਂ ਰਾਮਚੰਦਰ ਜੀ ਆਏ ਅਯੋਧਿਆ ਦੇ ਵਿੱਚ ਬਨਵਾਸ ਕੱਟ ਕੇ, ਉਹਨਾਂ ਨੇ ਵੀ ਨਹੀਂ ਕਿਹਾ ਸੀ ਪਟਾਕੇ ਚਲਾਓ। ਇਹ ਤਾਂ ਮੇਰੇ ਵਰਗਿਆਂ ਨੇ ਬਾਅਦ ਦੇ ਵਿੱਚ ਆਪੇ ਘਾੜਤਾਂ ਘੜ ਲਈਆਂ। ਪਰ ਇਹ ਜੀ ਕਿ ਅੱਜ ਵਿਸ਼ਵਕਰਮਾ ਦਿਹਾੜਾ ਮਨਾਇਆ ਗਿਆ, ਸ਼ਰਧਾ ਦੇ ਨਾਲ, ਉਤਸ਼ਾਹ ਨਾਲ ਮਨਾਇਆ ਗਿਆ। ਦੀਵਾਲੀਆਂ ਕੀ 2 ਦਿਨ ਮਨਾਈਆਂ ਗਈਆਂ, ਜਿਹਨੂੰ ਜਿਹਨੂੰ ਜਿਵੇਂ ਜਿਵੇਂ ਠੀਕ ਲੱਗਾ ਉਵੇਂ ਉਵੇਂ ਕਰ ਲਿਆ ਜੀ।
ਸੋ ਹੁਣ 2 ਦਿਨ ਦੀਵਾਲੀ ਮਨਾਈ ਗਈ, ਪਰ ਕੋਈ ਡਿਵੀਜ਼ਨ ਤਾਂ ਹੈ ਨਹੀਂ ਗੀ ਇਹ ਕਿ ਇਹ ਜੀ ਬੰਦੀ ਛੋੜ ਦਿਵਸ ਸੀ ਪਹਿਲੇ ਦਿਨ, ਦੂਜੀ ਦੀਵਾਲੀ ਸੀ।
ਹਾਂ ਬਿਲਕੁਲ ਜੀ, ਬਿਲਕੁਲ। ਹਾਂ, ਕੋਈ ਇਹ ਨਹੀਂ ਵੀ ਕੋਈ ਖਾਸ ਕਰਕੇ ਧਰਮਾਂ ਦੇ ਕਰਕੇ ਹੋ ਗਿਆ ਹੋਵੇ, ਪਤਾ ਹੀ ਨਹੀਂ ਕਿ ਮੈਂ ਤਾਂ ਅੱਗੇ ਸੋਚਦਾ ਸੀ, ਕੱਲ ਵੀ ਗੱਲ ਕੀਤੀ ਸੀ ਵੀ ਤਿਉਹਾਰ ਸਾਨੂੰ ਇੱਕ ਕਰਨ ਦਾ, ਇੱਕ ਹੋਣ ਦਾ ਸੁਨੇਹਾ ਦਿੰਦੇ ਸੀ, ਹੁਣ ਤਿਉਹਾਰ ਹੀ ਦੋ ਦਿਨ ਦੇ ਹੋ ਗਏ।
ਅੱਛਾ, ਬਾਕੀ ਪੰਜਾਬ ਦੇ ਵਿੱਚ ਸਿਆਸੀ ਤੌਰ ਤੇ ਕੀ ਹੋ ਰਿਹਾ? ਜਿਹੜੇ 6 ਆਫੀਸਰ ਤਬਦੀਲ ਕੀਤੇ ਵੱਡੇ, ਜਿਹੜੇ IAS ਅਫਸਰ ਸੀ, ਮੇਰਾ ਖਿਆਲ ਹੈ 6 ਜਾਂ IPS ਅਫਸਰ ਸੀ, ਇਹ ਕੌਣ ਕੌਣ ਨੇ?
ਇਹ ਸਿੰਘ ਸਾਹਿਬ, ਇੱਕ ਤਾਂ ਆਪਾਂ ਜਿਹੜੇ ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਦੇ ਬਾਰੇ red FM ਦੇ ਉੱਤੇ ਇੱਕ ਵਾਰ ਜਾਣਕਾਰੀ ਸਾਂਝੀ ਕੀਤੀ ਸੀ ਵੀ ਉਹਨਾਂ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਬੜੀ ਮਦਦ ਕੀਤੀ, ਬੜੀ ਸਲਾਹੁਤਾ ਹੋਈ ਉਸ ਬੀਬੀ ਜੀ ਦੀ, ਤੇ ਬੜੇ ਲੋਕਾਂ ਨੇ ਇਹ ਗੱਲ ਕਹੀ ਕਿ ਭਾਈ ਡੀਸੀ ਹੋਵੇ ਤਾਂ ਇਹੋ ਜਿਹੀ ਹੋਵੇ, ਨਹੀਂ ਤਾਂ ਨਾ ਹੋਵੇ। ਮਤਲਬ ਉਹ ਸੋਹਣੀ ਉਹਨਾਂ ਦੀ ਭੱਲ ਬਣੀ, ਉਹਨਾਂ ਨੇ ਕੰਮ ਵੀ ਕੀਤਾ ਜੀ, ਚੰਗੀ ਗੱਲ ਆ। ਪਰ ਅੱਜ ਅੰਮ੍ਰਿਤਸਰ ਦੀ ਡੀਸੀ ਸਾਕਸ਼ੀ ਸਾਹਨੀ ਸਮੇਤ ਕੁੱਲ 6 ਜਿਹੜੇ IAS ਅਧਿਕਾਰੀ ਆ, ਉਹਨਾਂ ਦੇ ਤਬਾਦਲੇ ਕੀਤੇ ਗਏ ਆ। ਸਾਕਸ਼ੀ ਸਾਹਨੀ ਨੂੰ ਗ੍ਰੇਟਰ ਮੋਹਾਲੀ ਡਿਵੈਲਪਮੈਂਟ ਅਥਾਰਟੀ ਯਾਨੀ ਕਿ ਗਮਾਡਾ ਦੀ ਇੰਚਾਰਜ ਬਣਾ ਦਿੱਤਾ ਗਿਆ। ਵਿਸ਼ੇਸ਼ ਸਰੰਗਲ ਨੂੰ ਸੂਚਨਾ ਤੇ ਪੰਜਾਬ ਈ ਗਵਰਨੈਂਸ ਸੁਸਾਇਟੀ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ।
ਤੇ ਦਲਵਿੰਦਰਜੀਤ ਸਿੰਘ ਨੂੰ ਅੰਮ੍ਰਿਤਸਰ ਦਾ ਡਿਪਟੀ ਕਮਿਸ਼ਨਰ ਬਣਾਇਆ ਗਿਆ, ਪਹਿਲਾਂ ਉਹ ਗੁਰਦਾਸਪੁਰ ਦੇ ਸੀਗੇ। ਅਦਿੱਤਿਆ ਉੱਪਲ ਨੂੰ ਗੁਰਦਾਸਪੁਰ ਦਾ ਡੀਸੀ ਬਣਾ ਦਿੱਤਾ ਗਿਆ, ਪਹਿਲਾਂ ਪਠਾਨਕੋਟ ਦੇ ਸੀ। ਪੱਲਵੀ ਨੂੰ ਡਿਪਟੀ ਕਮਿਸ਼ਨਰ ਪਠਾਨਕੋਟ ਬਣਾਇਆ ਗਿਆ। ਸੋ ਇਸ ਤਰੀਕੇ ਦੇ ਤਬਾਦਲੇ ਹੋਏ ਜੀ।
ਤੇ ਬਾਕੀ ਫਿਲੌਰ ਵਾਲੇ ਐਸਐਚਓ ਦਾ ਕੀ ਬਣਿਆ ਜੀ?
ਉਹਦੇ ਬਾਰੇ ਤਾਂ ਅੱਜ ਵਿਮਨ ਕਮਿਸ਼ਨ ਦੀ ਚੇਅਰਪਰਸਨ ਬੀਬੀ ਰਾਜ ਲਾਲੀ ਗਿੱਲ ਹੋਰਾਂ ਦੇ ਵੱਲੋਂ ਵੀ ਤੇ ਤਿੱਖੇ ਸ਼ਬਦ ਵਰਤੇ ਗਏ ਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਇਸ ਬੰਦੇ ਨੂੰ ਸ਼ਰਮ ਨਹੀਂ ਆਉਂਦੀ। ਉਹ ਕਹਿੰਦੇ ਜੀ ਕਿ ਮੈਂ ਇਹਦੀਆਂ ਰਿਕਾਰਡਿੰਗਾਂ ਸੁਣੀਆਂ ਜਿਹੜੀਆਂ ਇਹ ਕੁੜੀਆਂ ਦੇ ਨਾਲ, ਔਰਤਾਂ ਦੇ ਨਾਲ ਗੱਲਾਂ ਕਰਦਾ, ਜਿਹੜੀਆਂ ਥਾਣੇ ਦੇ ਵਿੱਚ ਆਪਣੇ ਦੁੱਖ ਲੈ ਕੇ ਆਉਂਦੀਆਂ। ਇਹ 14-14 ਸਾਲ ਦੀਆਂ ਕੁੜੀਆਂ ਦੇ ਨਾਲ ਗੱਲਬਾਤ ਕਰਦਾ ਤੇ ਗਲਤ ਵੇ ਦੇ ਵਿੱਚ ਕਰਦਾ, ਗਲਤ ਤਰੀਕੇ ਨਾਲ ਗੱਲ ਕਰਦਾ। ਉਹਨਾਂ ਨੇ ਕਿਹਾ ਜੀ ਕਿ ਇਸ ਬੰਦੇ ਨੂੰ ਸ਼ਰਮ ਨਹੀਂ ਆਉਂਦੀ, ਪੋਤੀ ਦੀ ਉਮਰ ਦੀਆਂ ਕੁੜੀਆਂ ਦੇ ਨਾਲ ਇਹ ਇਹੋ ਜਿਹੀਆਂ ਗੱਲਾਂ ਕਰਦਾ ਤੇ ਇਹਦੇ ਉੱਤੇ ਕਾਰਵਾਈ ਦੇ ਲਈ ਉਹ ਕਹਿੰਦੇ ਜੀ ਮੈਂ ਰਿਕਮੈਂਡ ਕਰਤਾ ਜੀ, ਮੇਰੇ ਉੱਤੇ ਕਾਰਵਾਈ ਹੋਣੀ ਹੀ ਚਾਹੀਦੀ ਆ। ਵੈਸੇ ਇਸ ਬੰਦੇ ਦੇ ਉੱਤੇ ਕਾਰਵਾਈ ਹੋਈ ਹੈ ਥਿੰਦ ਸਾਹਿਬ, ਸਸਪੈਂਡ ਇਹਨੂੰ ਕਰ ਦਿੱਤਾ ਗਿਆ, ਇਸ ਵੇਲੇ ਤੇ ਪਰਚਾ ਦਰਜ ਹੋ ਗਿਆ। ਅੱਗੋਂ ਬੰਦਾ ਗਪੌੜੇ ਬੜਾ ਹੈਗਾ ਜੀ, ਗੱਪ ਬੜੀ ਛੱਡਦਾ। ਇਹ ਫਿਲੌਰ ਦਾ ਜਿਹੜਾ ਡਿਸਮਿਸ ਕੀਤਾ ਇਹ ਐਸਐਚਓ ਕਹਿੰਦਾ ਜੀ ਮੇਰੀ ਤਾਂ ਜਿਹੜੀ ਵੌਇਸ ਆ ਰਿਕਾਰਡਿੰਗ ਉਹਦੇ ਵਿੱਚ ਐਡੀਟਿੰਗ ਕੀਤੀ ਗਈ ਆ, ਮੇਰੀ ਵੀਡੀਓ ਵੀ ਐਡਿਟ ਕੀਤੀ ਗਈ ਹੈ ਜੀ।
ਹੂੰ ਹੂੰ ਅੱਛਾ, ਮੁਹੰਮਦ ਮੁਸਤਫਾ ਹੋਰਾਂ ਨੇ ਇੱਕ ਸਟੇਟਮੈਂਟ ਇਸ਼ੂ ਕੀਤੀ ਹੈ, ਉਹਦੇ ਬਾਰੇ ਡਿਟੇਲ ਦੱਸੋ।
ਹਾਂ, ਪਹਿਲੀ ਗੱਲ ਤਾਂ ਜੀ ਇਹ ਹੈ ਕਿ ਇਹਨਾਂ ਦੇ ਪੁੱਤ ਦੇ ਬਾਰੇ ਇਹ ਜਾਣਕਾਰੀ ਮਿਲੀ ਆ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਕਿ ਇਹ ਨਸ਼ੇ ਦਾ ਆਦੀ ਸੀ। ਇੱਕ ਤਾਂ ਗੱਲ ਇਹ ਹੋ ਗਈ ਜੀ। ਦੂਜੀ ਗੱਲ ਇਹ ਹੈ ਕਿ ਮੈਡੀਕਲ ਮਾਹਰਾਂ ਦੀ ਮੰਨੀਏ, ਨਸ਼ਾ ਕਰਨ ਦਾ ਆਦੀ ਕੋਈ ਵੀ ਬੰਦਾ ਹੋਵੇ ਜਿਹੜਾ ਖੁਦ ਨੂੰ ਟੀਕਾ ਲਾਉਂਦਾ, ਉਹ ਆਪਦੀ ਖੱਬੀ ਬਾਂਹ ਦੇ ਵਿੱਚ ਲਾਉਂਦਾ ਹੁੰਦਾ, ਜੇ ਆਪੇ ਲਾਉਣਾ ਹੋਵੇ ਤਾਂ ਸੱਜੇ ਹੱਥ ਨਾਲ ਲਾਉਂਦਾ, ਇਹ ਸੌਖਾ ਲੱਗਦਾ ਉਹਨੂੰ। ਜਦੋਂ ਖੱਬੀ ਬਾਂਹ ਦੇ ਵਿੱਚੋਂ ਨਾੜਾਂ ਲੱਭਣੀਆਂ ਬੰਦ ਹੋ ਜਾਣ, ਫਿਰ ਉਹ ਪੁੱਠੇ ਹੱਥ ਦੇ ਨਾਲ ਸੱਜੀ ਬਾਂਹ ਦੇ ਵਿੱਚ ਲਾਉਂਦਾ, ਤੇ ਇਹ ਹੁਣ ਸੱਜੀ ਬਾਂਹ ਦੇ ਵਿੱਚ ਲਾਉਂਦਾ ਸੀ ਕਿਉਂਕਿ ਪੋਸਟਮਾਰਟਮ ਦੇ ਵਿੱਚ ਇਹ ਜਾਣਕਾਰੀ ਆਈ ਆ। ਅਗਲੀ ਗੱਲ ਇਹ ਜੀ ਕਿ SIT ਬਣਾਈ ਹੋਈ ਆ, ACP Vikram Nehra ਇਹਨੂੰ ਹੈੱਡ ਹੈਗੇ ਜੀ, ਇਹਦੀ ਅਗਵਾਈ ਕਰਦੇ ਆ। ਅੱਜ ਅਕੀਲ ਦੇ ਪਿਤਾ DGP ਸਾਬਕਾ ਮੁਹੰਮਦ ਮੁਸਤਫਾ ਨੇ ਕਿਹਾ ਮੇਰੇ ਪੁੱਤ ਨੂੰ 18 ਸਾਲ ਤੋਂ ਸਾਈਕੋਟਿਕ ਡਿਸਆਰਡਰ ਯਾਨੀ ਕਿ ਮਨੋਰੋਗੀ ਸੀ, ਉਹ ਨਸ਼ਾ ਵੀ ਕਰਦਾ ਸੀ। 2007 ਦੇ ਵਿੱਚ ਉਹਦੀ ਤਬੀਅਤ ਵਿਗੜਨੀ ਸ਼ੁਰੂ ਹੋਈ, ਉਹਦੀ ਮੌਤ ਨੂੰ ਲੈ ਕੇ ਕਈ ਲੋਕ ਰਾਜਨੀਤੀ ਕਰ ਰਹੇ ਆ। ਉਹ ਅਕਸਰ ਨਸ਼ੇ ਦੀ ਹਾਲਤ ਦੇ ਵਿੱਚ ਹਿੰਸਕ ਹੋ ਜਾਂਦਾ ਸੀ। ਇੱਕ ਵਾਰ ਮੇਰੀ ਨੂੰਹ ਦੀ ਜਾਨ ਜਾਂਦੇ ਜਾਂਦੇ ਬਚੀ ਆ ਤੇ ਮੈਂ ਆਪਦੇ ਬੇਟੇ ਨੂੰ ਪੁਲਿਸ ਦੇ ਹਵਾਲੇ ਵੀ ਕੀਤਾ ਸੀ ਤੇ ਉਹਨੇ ਕਈ ਵਾਰ ਪੁਲਿਸ ਮੁਲਾਜ਼ਮਾਂ ਤੇ ਵੀ ਹਮਲਾ ਕੀਤਾ ਸੀ।
ਅੱਛਾ, ਜਿਹੜਾ DIG ਇੱਕ ਉਹਦੇ ਤੇ ਕਈ ਕਿਸਮ ਦੇ ਦੋਸ਼ ਲੱਗਦੇ ਆ, ਉਹਦੇ ਲੋਕਰ ਖੋਲ੍ਹੇ ਗਏ ਆ, ਲੋਕਰਾਂ ਚੋਂ ਕੀ ਲੱਭਿਆ?
ਇਹ ਜੀ DIG ਜਿਹੜੇ ਸਸਪੈਂਡ ਕੀਤਾ DIG ਆ ਭੁੱਲਰ, ਤੇ ਅੱਜ ਉਹਦੇ HDFC ਦੇ ਬੈਂਕ ਦੇ ਲੋਕਰ ਖੋਲ੍ਹੇ ਗਏ ਆ CBI ਦੇ ਵੱਲੋਂ ਤੇ ਕਈ ਹੋਰ ਲੋਕਰਾਂ ਦੀ ਪੜਤਾਲ ਕਰਨੀ ਆ ਤੇ ਉਹਨਾਂ ਨੂੰ ਖੋਲ੍ਹਣਾ ਇੱਕ ਦੋ ਦਿਨਾਂ ਦੇ ਵਿੱਚ। ਪਰ ਜਿਹੜਾ ਖੋਲ੍ਹਿਆ ਲੋਕਰ ਉਹਦੇ ਵਿੱਚੋਂ ਕਈ ਜਿਹੜੀਆਂ ਪ੍ਰਾਪਰਟੀ ਦੇ ਕਾਗਜ਼ਾਤ ਆ, ਸੋਨਾ ਵੀ ਮਿਲਿਆ ਤੇ ਕਈ ਕੁਝ ਹੋਰ ਵੀ ਮਿਲਿਆ। ਹੁਣ ਤਾਂ ਇਹ ਵੀ ਪਤਾ ਲੱਗਾ ਵੀ ਭਾਈ CBI ਦੇ ਅਧਿਕਾਰੀਆਂ ਦੇ ਹੱਥ ਇੱਕ ਡਾਇਰੀ ਲੱਗੀ ਆ, ਉਸ ਡਾਇਰੀ ਦੇ ਵਿੱਚ ਦਰਜ ਆ ਵੀ ਕਿਹਦੇ ਕੋਲੋਂ ਕੀ ਕੀ ਲੈ ਲਿਆ ਤੇ ਕਿਹਦੇ ਕੋਲੇ ਕੀ ਕੀ ਬਕਾਇਆ ਪਿਆ। ਸੋ ਕਹਿੰਦੇ ਆ ਵੀ ਕਈ ਲੋਕਾਂ ਦੇ ਨੰਬਰ ਲੱਗਣ ਵਾਲੇ ਆ ਜੀ।
ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੇ ਸ਼ਹਿਰ ਤੋਂ ਬਾਹਰ ਕੂੜੇ ਦੇ ਢੇਰ ਲਾ ਦਿੰਦੇ ਆ, ਉਹਨਾਂ ਦੀ ਸਫਾਈ ਹੋ ਰਹੀ ਹੈ? ਉਹ ਸਾਰੀ ਗੰਦਗੀ ਵੀ ਕੌਣ ਕਰ ਰਹੇ ਨੇ ਸਾਫ਼?
ਇਹ ਜੀ ਜਿਹੜੇ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਆਏ ਆ ਵਿਦੇਸ਼ੀ ਨਾਗਰਿਕ ਆ ਜਿਹੜੇ, ਉਹਨਾਂ ਦੇ ਵੱਲੋਂ ਸਫਾਈ ਕੀਤੀ ਗਈ ਤੇ ਅੱਜ ਵੀਡੀਓ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈ ਆ। ਗੋਰੇ ਆ ਜਿਹੜੇ ਵੱਖ-ਵੱਖ ਥਾਵਾਂ ਤੋਂ ਆਏ, ਉਹ ਇੱਥੇ ਸਫਾਈ ਕਰ ਰਹੇ। ਵੈਸੇ ਤਾਂ ਮੈਨੂੰ ਲੱਗਦਾ ਵੀ ਸਾਨੂੰ ਸ਼ਰਮ ਹੀ ਦੇ ਰਹੇ ਆ ਤੇ ਸਾਨੂੰ ਸ਼ਰਮ ਦੇਣੀ ਵੀ ਚਾਹੀਦੀ ਆ, ਕਿਉਂਕਿ ਅਸੀਂ ਗੰਦ ਪਾਉਂਦੇ ਬਹੁਤ ਆ। ਦੂਜੀ ਗੱਲ ਇਹ ਆ ਵੀ ਭਾਈ ਇਹ ਜਿਹੜੇ ਅੰਮ੍ਰਿਤਸਰ ਦੇ ਵਿੱਚ ਆਏ, ਕੋਈ ਦਰਬਾਰ ਸਾਹਿਬ ਆਇਆ, ਕੋਈ ਇੱਥੇ ਜੀ ਦੁਰਗਿਆਣਾ ਮੰਦਿਰ ਆਇਆ, ਕਿਸੇ ਨੇ ਰੀਟਰੀਟ ਸੈਰਾਮਨੀ ਵੇਖਣੀ ਹੈ, ਕਿਸੇ ਨੇ ਜਲਿਆਂ ਵਾਲੇ ਬਾਗ ਜਾਣਾ, ਉਹਨਾਂ ਨੇ ਫਿਰ ਗੰਦਗੀ ਦੇ ਢੇਰ ਜਦੋਂ ਵੇਖੇ ਵੀ ਥਾਂ ਥਾਂ ਦੇ ਉੱਤੇ ਗੁਰੂ ਕੀ ਨਗਰੀ ਦੇ ਵਿੱਚ ਗੰਦਗੀ ਦੇ ਢੇਰ ਆ, ਤੇ ਫਿਰ ਗੋਰਿਆਂ ਨੇ ਝਾੜੂ ਚੱਕੇ ਤੇ ਆਪ ਸਫਾਈ ਕਰਨੀ ਸ਼ੁਰੂ ਕਰਤੀ। ਸੋ ਇਹ ਵੀਡੀਓ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈ ਹੈ ਜੀ।
ਮਿਊਨਿਸਪੈਲਿਟੀ ਵੀ ਨਾਲ ਆ ਉਹਨਾਂ ਦੇ ਜਾਂ ਇਕੱਲੇ ਹੀ ਕਰ ਰਹੇ ਨੇ?
ਨਾ ਨਹੀਂ ਨਹੀਂ, ਉਹਨਾਂ ਨੂੰ ਤਾਂ ਸ਼ਰਮ ਦੇਣੀ ਹੈ ਜੀ, ਕਿਉਂਕਿ ਉਹ ਤਾਂ ਕੁਝ ਕਰਦੇ ਹੀ ਨਹੀਂ ਗੇ। ਇੱਕ ਦਿਨ ਢੇਰੀਆਂ ਚੱਕੀਆਂ ਜਾਂਦੀਆਂ, ਹਫ਼ਤਾ ਗੰਦ ਉਵੇਂ ਹੀ ਪਿਆ ਰਹਿੰਦਾ ਜੀ।
ਅੱਛਾ, ਲੁਧਿਆਣੇ ਜੇਲ੍ਹ ਚੋਂ ਜਿਹੜੇ ਕੈਦੀ ਭੱਜ ਗਏ ਸੀ, ਉਹਦਾ ਕੀ ਬਣਿਆ, ਕੀ ਡਿਵੈਲਪਮੈਂਟ ਹੋਈ ਉਸ ਸਟੋਰੀ ਦੇ ਵਿੱਚ?
ਫਿਰ ਸਾਹਿਬ ਇਹ ਨਾ ਰਾਹੁਲ ਨਾਂ ਦਾ ਕੈਦੀ ਆ, ਜਿਹੜੀ ਪੁਲਿਸ ਆ ਉਹ ਤਾਂ ਹੋਰ ਹੀ ਅੱਕੀ ਪਲਾਹੀ ਹੱਥ ਮਾਰੀ ਗਈ ਨਾ ਵੀ ਭਾਈ ਇੱਧਰ ਹੋਣਾ ਜੀ, ਇੱਧਰ ਲੱਭਦੇ ਆ ਜੀ, ਆਹ ਕਰਦੇ ਆ ਜੀ, ਇਹ ਤਾਂ ਗਟਰ ਦੇ ਢੱਕਣ ਚੱਕ ਚੱਕ ਕੇ ਐਵੇਂ ਵਹਿੰਦੇ ਰਹੇ ਤੇ ਬੰਦਾ ਉਹ ਕਿਤੇ ਹੋਰ ਮਿਲਿਆ। ਇਹ ਮਿਲਿਆ ਕਿੱਥੋਂ ਜੀ? ਬਿਹਾਰ ਦੇ ਵਿੱਚੋਂ। ਤੇ ਪੁਲਿਸ ਲੱਭਦੀ ਰਹੀ ਵੀ ਕਿਵੇਂ ਕੰਧ ਕਿਵੇਂ ਟੱਪ ਜੂਗਾ, ਕੰਧ ਟੱਪ ਹੀ ਨਹੀਂ ਸਕਦਾ, ਪੁਲਿਸ ਆਹ ਗੱਲਾਂ ਸੋਚਦੀ ਰਹੀ ਆ। ਸੋ ਤਾਜ਼ਾ ਜਾਣਕਾਰੀ ਇਹ ਪ੍ਰਾਪਤ ਹੋਈ ਜੀ, ਹੁਣ ਤੱਕ ਇਹਨੇ 6 ਬੰਦਿਆਂ ਨੂੰ ਲੱਕੋਂ ਲੈ ਲਿਆ। ਇਹਦੇ ਵਿੱਚੋਂ ਕਈਆਂ ਨੂੰ ਸਸਪੈਂਡ ਕਰਤਾ, ਕਈਆਂ ਨੂੰ ਪੱਕੇ ਤੌਰ ਤੇ ਜੇਲ੍ਹ ਅਧਿਕਾਰੀ ਨੂੰ ਕੱਢਤਾ, ਕਈਆਂ ਨੂੰ ਕਦੇ ਜੀ ਨੋਟਿਸ ਜਾਰੀ ਕੀਤਾ ਗਿਆ। ਤੇ ਰਾਹੁਲ ਭੱਜਿਆ ਕਿਵੇਂ ਤੇ ਇਹਨੂੰ ਭਜਾਉਣ ਦੇ ਵਿੱਚ ਕਿਹੜੇ ਕਿਹੜੇ ਬੰਦੇ ਆ, ਪੁਲਿਸ ਹੁਣ ਇਹਦੇ ਬਾਰੇ ਜਾਣਕਾਰੀ ਨਹੀਂ ਦੇ ਰਹੀ।
ਅੱਛਾ, ਜਿਹੜੇ ਸਾਡੇ ਪ੍ਰੈਜ਼ੀਡੈਂਟ ਨੇ ਇੰਡੀਆ ਦੇ ਦ੍ਰੋਪਦੀ ਮੁਰਮੂ, ਉਹ ਹੈਲੀਕਾਪਟਰ 'ਚ ਗਏ ਸਨ, ਕਹਿੰਦੇ ਹੈਲੀਕਾਪਟਰ ਟੋਏ 'ਚ ਫਸ ਗਿਆ।
ਹਾਂ ਬਿਲਕੁਲ ਜੀ ਬਿਲਕੁਲ ਸਿੰਘ ਸਾਹਿਬ, ਇਹ ਬੜੀ ਵੱਡੀ ਖਬਰ ਬਣੀ ਅੱਜ। ਅੱਜ ਕੇਰਲ ਦੇ ਵੱਲ ਸਬਰੀਮਾਲਾ ਮੰਦਿਰ ਦੇ ਵਿੱਚ ਗਏ ਸੀਗੇ ਜੀ ਮੱਥਾ ਟੇਕਣ ਦੇ ਲਈ, ਤੇ ਅੱਜ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ, ਤੇ ਉੱਥੇ ਜਦੋਂ ਇਹ ਗਏ ਤੇ ਪਤਾ ਲੱਗਾ ਜਦੋਂ ਹੈਲੀਕਾਪਟਰ ਲੈਂਡ ਕੀਤਾ ਫੌਜ ਦਾ, ਤੇ ਉੱਥੇ ਕਹਿੰਦੇ ਜੀ ਟੋਏ ਦੇ ਵਿੱਚ ਫਸ ਗਿਆ। ਉਹਨੂੰ ਬੜੀ ਮੁਸ਼ਕਲ ਦੇ ਨਾਲ ਬਾਅਦ ਦੇ ਵਿੱਚ ਕੱਢਿਆ ਗਿਆ। ਉਹ ਜਿਵੇਂ ਚਿੱਕੜ 'ਚ ਗੱਡਾ ਫਸਦਾ ਹੁੰਦਾ ਇਵੇਂ ਫਸ ਗਿਆ। ਉਹਦੇ ਪਿੱਛੇ ਹੁਣ ਅਧਿਕਾਰੀਆਂ ਨੇ ਕਾਰਨ ਇਹ ਦੱਸਿਆ, ਉਹ ਕਹਿੰਦੇ ਜੀ ਦੇਖੋ ਇਹ ਜੀ ਕਾਹਲੀ ਦੇ ਵਿੱਚ ਬਣਾਇਆ ਗਿਆ ਸੀ ਹੈਲੀਪੈਡ, ਜਿਹੜੀ ਕੰਕਰੀਟ ਆ ਉਹ ਪੂਰੀ ਤਰ੍ਹਾਂ ਜੰਮ ਨਹੀਂ ਸੀ ਸਕੀ, ਜਿਹਦੇ ਕਰਕੇ ਸਾਰਾ ਕੁਝ ਹੋ ਗਿਆ, ਪਰ ਉੱਦਾਂ ਸਭ ਕੁਝ ਠੀਕ ਰਿਹਾ, ਮੱਥਾ ਟੇਕ ਕੇ ਆਏ ਜੀ।
ਤੇ ਪਰਾਲੀ ਦੇ ਧੂੰਏਂ ਦੀ ਕੀ ਡਰਾਮੇਬਾਜ਼ੀ ਚੱਲ ਰਹੀ ਹੈ ਹੁਣ?
ਦੇਖੋ ਜਿਹੜੇ ਤਾਂ ਹੈਗੇ ਨੇ ਮਨਜਿੰਦਰ ਸਿੰਘ ਸਿਰਸਾ, ਉਹ ਇਹ ਗੱਲ ਕਹਿੰਦੇ ਜੀ ਦੇਖੋ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆ ਇਹ ਮਜਬੂਰ ਕਰ ਰਹੀ ਆ ਪਰਾਲੀ ਸਾੜਨ ਦੇ ਲਈ। ਉਹ ਕਹਿੰਦੇ ਜੀ ਦੇਖੋ ਕੇਂਦਰ ਤਾਂ ਬਹੁਤ ਮਦਦ ਵੀ ਕਰ ਰਹੀ ਆ, ਕੇਂਦਰ ਤੋਂ ਤਾਂ ਕਿਸਾਨ ਖੁਸ਼ ਵੀ ਬਹੁਤ ਆ, ਪਰ ਸੂਬੇ ਦੀ ਸਰਕਾਰ ਨੇ ਹਾਲਾਤ ਐਸੇ ਬਣਾਏ ਆ ਵੀ ਕਿਸਾਨ ਪਰਾਲੀ ਸਾੜਨ ਨੂੰ ਮਜਬੂਰ ਆ। ਇੱਧਰ ਮੈਂ ਇੱਕ ਹੋਰ ਰਿਪੋਰਟ ਪੜ੍ਹੀ ਆ, ਉਹਦੇ ਵਿੱਚ ਸੂਬੇ ਦੀ ਸਰਕਾਰ ਦੇ ਵੱਲੋਂ ਇਹ ਗੱਲ ਦਾ ਦਾਅਵਾ ਕੀਤਾ ਗਿਆ ਵੀ ਐਤਕੀ ਪਰਾਲੀ ਦੇ ਕੇਸ ਬਹੁਤ ਘੱਟ ਆ। ਅੱਜ ਸਰਕਾਰ ਨੇ ਗੱਲ ਕਹੀ ਆ ਕਿ 2021 ਦੇ ਵਿੱਚ 15 ਸਤੰਬਰ ਤੋਂ ਲੈ ਕੇ 21 ਅਕਤੂਬਰ ਤੱਕ, ਯਾਨੀ ਕਿ ਲਗਭਗ 3 ਹਫ਼ਤਿਆਂ ਦੇ ਵਿੱਚ, ਉਹ ਕਹਿੰਦੇ ਜੀ ਕਿ ਜਿਹੜਾ ਹੈਗਾ ਪਰਾਲੀ ਦੇ 4327 ਮਾਮਲੇ ਸਾਹਮਣੇ ਆਏ ਸੀ। ਮਤਲਬ ਸਵਾ ਕੁ ਮਹੀਨੇ ਦੀ ਗੱਲ ਹੈ ਇਹ, 15 ਸਤੰਬਰ ਤੋਂ ਲੈ ਕੇ 21 ਅਕਤੂਬਰ ਤੱਕ 4327 ਮਾਮਲੇ ਸੀ 2021 ਦੇ ਵਿੱਚ। ਇਹ ਹੁਣ ਬਹੁਤ ਘਟ ਗਏ ਆ। ਇਹਨਾਂ ਦਿਨਾਂ ਦੇ ਵਿੱਚ ਕਹਿੰਦੇ ਜੀ 2025 ਦੇ ਵਿੱਚ ਇਹਨਾਂ ਦੀ ਗਿਣਤੀ ਘਟ ਕੇ 415 ਰਹਿ ਗਈ ਆ। ਉਹ ਕਹਿੰਦੇ ਵੀ ਅਸੀਂ ਪ੍ਰਦੂਸ਼ਣ ਦਾ ਮਸਲਾ ਹੱਲ ਕਰਨ ਦੇ ਲਈ ਕੰਮ ਬਹੁਤ ਕੀਤਾ, ਇਸ ਕਰਕੇ ਪ੍ਰਦੂਸ਼ਣ ਦੇ ਵਿੱਚ ਗਿਰਾਵਟ ਆਈ ਹੈ ਜੀ।
ਬਾਕੀ ਪਟਾਕਾ ਫੈਕਟਰੀ 'ਚ ਅੱਗ ਲੱਗੀ ਹੈ ਕਿਤੇ?
ਹਾਂਜੀ, ਇਹ ਖਬਰ ਆਈ ਹੈ ਜੀ ਇੱਥੇ ਗੁਰਦਾਸਪੁਰ ਦੇ ਵੱਲੋਂ, ਤੇ ਇੱਥੇ ਪਤਾ ਲੱਗਾ ਜੀ ਕਿ ਪਟਾਕੇ ਬਣਾਉਣ ਵਾਲੀ ਇੱਕ ਥਾਂ ਦੇ ਉੱਤੇ ਅੱਗ ਲੱਗੀ ਹੈ ਤੇ ਉਹਦੇ ਵਿੱਚ ਜਿਹੜੇ ਇੱਥੇ ਪਟਾਕਿਆਂ ਦੇ ਵਿੱਚ ਧਰਮਦਾਦ ਪਿੰਡ ਆ, ਇੱਥੇ ਵਿਸਫੋਟਕ ਗੰਧਕ ਤੇ ਪੋਟਾਸ਼ ਪਾਊਡਰ ਦੀ ਵਰਤੋਂ ਕੀਤੀ ਜਾ ਰਹੀ ਸੀ ਪਟਾਕੇ ਭਰਨ ਦੇ ਲਈ, ਤੇ ਇੱਥੇ ਧਮਾਕਾ ਹੋ ਗਿਆ ਤੇ 7 ਵਿਅਕਤੀ ਜ਼ਖਮੀ ਹੋਏ ਤੇ ਅੰਮ੍ਰਿਤਸਰ ਦੇ ਵੱਖ-ਵੱਖ ਹਸਪਤਾਲਾਂ ਵਿੱਚ ਭਰਤੀ ਕਰਵਾਏ ਗਏ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦਾ ਮੌਸਮ ਉਦੋਂ ਤਾਂ ਧੁਆਂਖਿਆ ਜਿਹਾ ਪਿਆ ਜੀ। ਆਹ ਜਿਹੜੀ ਧੁੰਦ ਚੜੀ ਪਈ ਆ, ਗਰਦ ਜਿਹੀ ਚੜੀ ਪਈ ਆ, ਪ੍ਰਦੂਸ਼ਣ ਦੀ ਜ਼ਹਿਰੀਲਾ ਜਿਹਾ ਵਾਤਾਵਰਨ ਹੋਇਆ ਪਿਆ। ਉਦਾਂ ਵੈਸੇ ਧੁੱਪ ਨਿਕਲੀ ਸੀ ਅੱਜ ਤੇ ਮੌਸਮ ਦੇ ਵਿੱਚ ਤਬਦੀਲੀ ਵੈਸੇ ਠੰਡ ਵਾਲੀ ਤਾਂ ਆ ਰਹੀ ਆ, ਪਰ 7 ਦਿਨ ਪੰਜਾਬ ਦੇ ਵਿੱਚ ਮੀਂਹ ਕਣੀ ਦੀ ਕੋਈ ਸੰਭਾਵਨਾ ਨਹੀਂ। ਤੇ ਲੰਘੇ ਕੱਲ੍ਹ ਲਗਭਗ 34 ਡਿਗਰੀ ਟੈਂਪਰੇਚਰ ਸੀਗਾ ਜੀ ਦਿਨ ਦੇ ਵੇਲੇ ਬਠਿੰਡਾ ਦਾ, ਤੇ ਅੱਜ ਵੀ ਲਗਭਗ ਇੰਨਾ ਕੁ ਸੀਗਾ, 33 ਤੋਂ ਲੈ ਕੇ 35 ਤੱਕ ਹੈਗਾ ਜੀ।
Swarn Singh Tehna ਜੀ, ਮਿਹਰਬਾਨੀ, ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।